ਕਿਹਾ ਫਿਰ ਮੈਂ ਹੁਣ ਕਹਿੰਦੇ ਅੰਮ੍ਰਿਤ ਵੇਲੇ ਇਸ਼ਨਾਨ ਸੋਧ ਕੇ ਆ ਜਾਈਂ, ਪੰਜਾਂ ਨੂੰ ਤਿਆਰ ਬਰ ਤਿਆਰ ਨੂੰ ਫਤਿਹ ਬੁਲਾ ਦੇਈਂ, ਫਿਰ ਮੈਂ ਤੇਰੀ ਉਹ ਜਿਹੜੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰੂੰਗਾ। ਤੈਨੂੰ ਪੰਜਾਂ ਦੇ ਵਿੱਚੋਂ ਮੇਰੇ ਦਰਸ਼ਨ ਹੋਣਗੇ ਤੇ ਗੁਰੂ ਸਾਹਿਬ ਜੀ ਦੇ ਪੰਜ ਵੀ ਨਾ ਹੋਣ।
ਨਹੀਂ ਯਾਰ।
ਕੋਈ ਹੋਰ ਕਾਰਜ ਹੋਵੇ ਸ਼੍ਰੋਮਣੀ ਕਮੇਟੀ ਦਾ, ਹਮੇਸ਼ਾ ਹੀ ਵੱਡਾ ਯੋਗਦਾਨ ਪਾਉਂਦੇ ਆ। ਨਾਲ ਬਾਬਾ ਬਲਵੀਰ ਸਿੰਘ ਜੀ, ਜਿਹੜੇ ਬਿਰਧ ਆਸ਼ਰਮ ਹਰਿਆਣੇ ਤੋਂ ਉਚੇਚੇ ਤੌਰ ਤੇ ਆਏ, ਉਹਨਾਂ ਦਾ ਧੰਨਵਾਦ ਕਰਦਾ। ਆ ਭੂਰੀ ਵਾਲੇ ਮਹਾਂਪੁਰਸ਼ਾਂ ਦੀ ਗੱਲ ਕਰਦੇ ਸੀ, ਉਹਨਾਂ ਵੱਲੋਂ ਵੀ
ਸਾਰਿਆਂ ਦਾ ਧੰਨਵਾਦ, ਪ੍ਰੈਸ ਦਾ ਵੀ ਧੰਨਵਾਦ ਕਰਦਾ, ਕਿਉਂਕਿ ਪ੍ਰੈਸ ਦਾ ਇਸ ਕਰਕੇ ਧੰਨਵਾਦ ਆ ਕਿ ਹਰ ਸਾਲ ਯਤਨ ਕਰਦੇ ਆ ਇਸ ਸਥਾਨ ਦੇ ਉੱਤੇ ਜਿੱਥੇ ਵੀ ਜੱਟ ਵਰਤ ਹੋਣਾ, ਉਹ ਤੋੜ ਚਾਰ ਦਿਨ ਦੀ ਮੰਜ਼ਿਲ ਤੈਅ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨਾਂ ਤੇ ਜਾ ਕੇ ਨਮਸਕਾਰ ਕਰਨੀ ਆ। ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਰਦਾਰ ਹਰਵਾਨ ਸਿੰਘ ਮਾਝਪੁਰ ਮੇਰਾ ਸਾਥੀ, ਛੋਟਾ ਵੱਡਾ ਵੀਰ, ਉਹ ਵੀ ਪਹੁੰਚੇ ਆ। ਸਾਡੇ ਸਰਕਾਰ ਤੋਂ ਜੱਟ ਮਾਨ ਦੀ ਦੇ ਸਾਰੇ ਪੱਤਰਕਾਰ ਤੇ ਸੋਸ਼ਲ ਮੀਡੀਆ ਦੇ ਸਾਰੇ ਪੱਤਰਕਾਰ ਪਹੁੰਚੇ ਆ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਜੀ ਉਹ ਹੀ ਨਾਲ ਬਾਣੀ ਹੈ। ਇਹ ਪਵਿੱਤਰ ਗੁਰਬਾਣੀ ਦਾ ਸੰਦੇਸ਼ ਆ ਲੋਕ ਤੇ ਪਰਲੋਕ ਦੇ ਲਈ। ਕਹਿੰਦੇ ਇੱਕ ਤਾਂ ਧਨਵੰਤਾ ਹੋ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਵਿੰਦਰ ਸਿੰਘ ਜੀ ਧਾਮੀ। ਤੇ ਹੁਣ ਇਸ ਪੈਦਲ ਸੰਗ ਦੇ, ਇਸ ਨਗਰ ਦੇ ਇਤਿਹਾਸ ਦੀ ਜਿਹੜੀ ਬੁੱਕ ਹੈ, ਉਹ ਰਿਲੀਜ਼ ਕੀਤੀ ਜਾਣੀ ਹੈ। ਸਮੁੱਚੀਆਂ ਮਾਨਯੋਗ ਸ਼ਖਸੀਅਤਾਂ।
ਦੀ ਕਿਰਪਾਲਤਾ ਕਰੋ। ਉਪਰੰਤ ਗੁਰੂ ਘਰੋਂ ਰਸਾਏ ਹੋਏ ਕਵੀਸ਼ਰ ਰਾਗੀ ਢਾਡੀ ਜਥੇ ਜਿਹੜੇ ਨੇ, ਇਸੇ ਤਰ੍ਹਾਂ ਦੀਵਾਨ ਆਰੰਭ ਹੋਣਾ ਹੈ। ਆਪ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਪ੍ਰੇਮ ਦਾ ਸਬੂਤ ਦਿੰਦੇ ਹੋਏ ਦੀਵਾਨ ਅੰਦਰ ਸਜਣ ਵਾਸਤੇ ਜਿਹਨਾਂ ਸੰਗਤਾਂ ਦੇ ਨਾਲ ਪੈਦਲ ਯਾਤਰਾ ਆਰੰਭ ਕਰਨੀ ਹੈ, ਫਿਰ ਉਹਦੇ ਮਗਰ ਮਗਰ ਜਿਹੜੀਆਂ ਹਦਾਇਤਾਂ ਉਹਨਾਂ ਵੱਲੋਂ ਕੀਤੀਆਂ ਗਈਆਂ, ਉਹਨਾਂ ਤੇ ਧਿਆਨ ਦੇਣਾ ਜੀ, ਇਹਨਾਂ ਬੇਨਤੀਆਂ ਨੂੰ ਆਪ ਜੀ ਨੇ ਪ੍ਰਵਾਨ ਕਰਾਉਣਾ। ਸਰਦਾਰ ਕੁਲਵੀਰ ਸਿੰਘ ਜੀ ਗੁਰਦਾਸਪੁਰੇ, ਇਹਨਾਂ ਦਾ ਪੂਰੇ ਸਰੀਰ ਜਥਾ ਸਟੇਜ ਉੱਪਰ ਸੱਜ ਚੁੱਕਾ ਜੀ। ਆਓ ਉਹਨਾਂ ਪਾਸੋਂ ਗੁਰੂ ਇਤਿਹਾਸ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਸਿੱਖ ਮਤ ਸਭ ਕੁਝ ਕਮਾਈ, ਮੰਨੋ ਜਾਵਾਂ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ।
ਓ ਭਲਾ ਸਰਬੱਤ ਦਾ ਦਾਤਾ, ਤੇਰੇ ਭਾਣੇ ਦੀ।
ਪਾਈ ਜਾਣੀ ਹੈ ਤੇ ਜਿੰਨਾ ਤੱਕ ਇਹ ਹਿੰਦੂ ਮਤ ਅਨੁਸਾਰ ਤੇ ਬੱਚੇ ਦੇ ਗਲ ਵਿੱਚ ਵੱਟ ਕੇ ਸੂਤ ਦੀ ਡੋਰੀ ਨਾ ਪਾਈ ਜਾਵੇ, ਭਾਵ ਜਨੇਊ ਨਾ ਪਾਇਆ ਜਾਵੇ, ਆਪਣੇ ਧਰਮ ਦੇ ਵਿੱਚ ਤੇ ਬੱਚਾ ਪੱਕਾ ਨਹੀਂ ਹੁੰਦਾ। ਇਹ ਬਹੁਤ ਜ਼ਰੂਰੀ ਹੈ। ਭੈਣ ਜੀ ਕਹਿੰਦੇ ਨੇ ਅਮਨਦੀਪ ਦਾ ਵੀ ਵਿਦੇਸ਼ ਦਾ ਕਾਰੋਬਾਰ ਬਣ ਜਾਵੇ।
ਪ੍ਰਭ ਜੋਤ ਦੀ ਤੰਦਰੁਸਤੀ ਦੀ ਅਰਦਾਸ ਹੈ, ਪਾਤਸ਼ਾਹ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨ। ਸਭ ਦੀਆਂ ਸਤਿਗੁਰੂ ਜੀ ਹਾਜ਼ਰੀਆਂ ਪ੍ਰਵਾਨ ਕਰਨ। ਦਿਲਪ੍ਰੀਤ ਸਿੰਘ ਵਿਦੇਸ਼ ਵਿੱਚ ਨੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ, ਪਾਤਸ਼ਾਹ ਭਾਵਨਾਵਾਂ ਪੂਰੀਆਂ ਕਰਨ। ਆਪਣੇ ਦਰੋਂ ਘਰੋਂ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਮੱਤੇ ਦੀ ਤੰਦਰੁਸਤੀ ਵਾਸਤੇ ਵਿੱਚ ਮਾਇਆ ਹਾਜ਼ਰ ਵਿੱਚ ਹੈ, ਪਾਤਸ਼ਾਹ ਭਾਵਨਾਵਾਂ ਪੂਰੀਆਂ ਕਰਨੀਆਂ। ਜੋ ਮੰਗੇ ਠਾਕੁਰ ਆਪਣੇ ਤੇ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਚਰਨ ਛੋਹ ਹਰ ਇੱਕ ਧਰਤੀ ਦਸੇ ਪਾਤਸ਼ਾਹੀਆਂ ਦੇ ਰੂਪ ਦੇ ਵਿੱਚ ਜਿੱਥੇ ਵੀ ਚਰਨ ਮੁਬਾਰਕ ਪਏ, ਉਹ ਸਥਾਨ ਪੂਜਣ ਯੋਗ ਹੋ ਗਿਆ। ਔਰ ਇਹ ਖੜਿਆਲਾ ਸੈਣੀਆਂ ਵਿੱਚੋਂ ਹਰ ਸਾਲ ਦੀ ਤਰ੍ਹਾਂ ਬੜੀ ਲੰਮੀ ਪੁਰਾਤਨ ਮਰਿਆਦਾ ਆ ਕਿ ਸੰਗਤ ਰੂਪੀ ਪੈਦਲ 4 ਦਿਨ ਦਾ ਸਫ਼ਰ ਕਰਕੇ ਇਹ ਚੋਹਲਾ ਸਾਹਿਬ ਪਹੁੰਚਦੇ ਆ, ਚੋਹਲਾ ਸਾਹਿਬ ਪਹੁੰਚਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜੋੜ ਮੇਲੇ ਦੇ ਰੂਪ ਦੇ ਵਿੱਚ ਸੰਗਤ ਰੂਪੀ ਹਮੇਸ਼ਾ ਹੀ ਇੱਥੋਂ ਚੱਲਦੇ ਆ। ਸੋ ਅੱਜ ਉਹਦਾ ਸ਼ੁਰੂਆਤ ਹੋਈ ਆ। ਇੱਥੋਂ ਅਰਦਾਸ ਬੇਨਤੀ ਕਰਕੇ ਇਹ ਸੰਗਤ ਨੇ ਚਾਲੇ ਪਾਉਣੇ ਔਰ 4 ਦਿਨ ਦੀ ਇਹਨਾਂ ਨੇ ਸਫ਼ਰ ਤੈਅ ਕਰਕੇ ਫਿਰ ਵਾਹਿਗੁਰੂ ਸਤਿਨਾਮ ਦਾ ਜਾਪ ਕਰਦੇ ਉਸ ਚੋਹਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਜਾਣਾ। ਸੋ ਮੈਂ ਭਾਈ ਰਣਧੀਰ ਸਿੰਘ, ਜਿਨ੍ਹਾਂ ਨੂੰ ਜਥੇਦਾਰ ਥਾਪਿਆ ਗਿਆ ਅੱਜ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਲਵਪ੍ਰੀਤ ਸਿੰਘ ਸਾਡਾ ਬੱਚਾ ਜਿਹੜਾ ਇਸ ਸਥਾਨ ਦਾ ਬਤੌਰ ਮੁੱਖ ਸੇਵਾਦਾਰ ਸੇਵਾ ਕਰਦਾ, ਉਹਦਾ ਵੀ ਧੰਨਵਾਦ ਕਰਦਾ। ਸਮੁੱਚੀ ਸੰਗਤ ਤੁਸੀਂ ਦੇਖਦੇ ਠਾਠਾਂ ਮਾਰਦੇ ਅੱਜ ਸਮੁੰਦਰ ਜਿਹੜੇ ਆ ਇਸ ਜੋੜ ਮੇਲੇ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੁੰਦੇ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।
ਜੀ ਬਾਬਾ ਜੀ, ਅੱਜ ਸੰਗ ਇੱਥੋਂ ਗਿਆ ਖੜਿਆਲਾ ਸੈਣੀਆਂ?
ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਡਿਆਲਾ ਸੈਣੀਆਂ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀਮਾਨ ਜਥੇਦਾਰ ਰਣਧੀਰ ਸਿੰਘ ਜੀ, ਜੋ ਮੁੱਖ ਸੇਵਾਦਾਰ ਹਨ, ਉਹਨਾਂ ਦੀ ਅਗਵਾਈ ਵਿੱਚ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਇਹ ਪੈਦਲ ਸੰਗਤਾਂ ਦਾ ਸੰਗ, ਸੰਗਤ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚੋਲੇ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਚਾਲੇ ਪਾਏ ਹਨ ਅਤੇ ਡੇਰਾ ਬਾਬਾ ਨਾਨਕ ਵਿਖੇ ਪਹੁੰਚ ਕੇ ਚੌਥੇ ਦਿਨ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨਗੀਆਂ ਸੰਗਤਾਂ। ਗੁਰੂ ਸਾਹਿਬ ਜੀ ਕਿਰਪਾ ਕਰਨਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਰਸਤੇ ਵਿੱਚ ਜਾਂਦਿਆਂ ਹੋਇਆਂ ਵਾਹਿਗੁਰੂ ਗੁਰ ਮੰਤਰ, ਮੂਲ ਮੰਤਰ ਦਾ ਜਾਪ ਕਰਨਾ, ਨਸ਼ਿਆਂ ਤੋਂ ਬਚ ਕੇ ਰਹਿਣਾ ਅਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਲੈਣ ਵਾਸਤੇ ਹੋਰ ਗੱਲਾਂ ਛੱਡ ਕੇ ਵਾਹਿਗੁਰੂ ਗੁਰ ਮੰਤਰ ਤੇ ਮੂਲ ਮੰਤਰ ਦਾ ਜਾਪ ਕਰਦਿਆਂ ਹੋਇਆਂ ਇਹ ਫਿਰ ਗੁਰੂ ਸਾਹਿਬ ਜੀ ਦੇ ਚੋਲੇ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਲੈ ਕੇ ਆਪਣੇ ਘਰ ਨੂੰ ਆਉਣਾ। ਆਪ ਜੀ ਗੁਰੂ ਸਾਹਿਬ ਜੀ ਕਿਰਪਾ ਕਰਨ, ਤੁਹਾਡੀ ਇਹ ਯਾਤਰਾ ਸਫਲ ਹੋਵੇ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਬਣ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਵਤਾਰ ਸਿੰਘ ਸੇਖੋਂ, ਅਸੀਂ ਖੜੇ ਹਾਂ ਜੀ ਖੜਿਆਲਾ ਸੈਣੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ। ਆਪ ਸਭ ਸੰਗਤਾਂ ਨੂੰ ਪਤਾ ਹੀ ਆ ਕਿ ਹਰੇਕ ਸਾਲ ਦੀ ਤਰ੍ਹਾਂ 1 ਮਾਰਚ ਨੂੰ ਡੇਰਾ ਬਾਬਾ ਨਾਨਕ ਵਾਸਤੇ ਸੰਗ ਦੀ ਪੈਦਲ ਯਾਤਰਾ ਹੁੰਦੀ ਹੈ ਜੀ 4 ਦਿਨ ਵਾਸਤੇ, ਜਿੱਥੇ ਗੁਰੂ ਨਾਨਕ ਸਾਹਿਬ ਦੇ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨਾਂ ਲਈ ਸੰਗਤਾਂ ਜਾਂਦੀਆਂ। ਔਰ ਗੁਰੂ ਸਾਹਿਬ ਨੇ ਜਿਹੜਾ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਉਸੇ ਲੰਗਰ ਦੇ ਜਿਹੜੇ ਭੰਡਾਰ ਨੇ ਉਹ ਅੱਜ ਖੜਿਆਲਾ ਸੈਣੀਆਂ ਵਿੱਚ ਵੀ ਚੱਲ ਰਹੇ ਨੇ, ਜਿੱਥੇ ਸਾਡੇ NRI ਵੀਰਾਂ ਵੱਲੋਂ, ਸਮਾਜ ਸੇਵੀ ਸੰਸਥਾ ਵੱਲੋਂ ਤੇ ਇਲਾਕੇ ਦੇ ਲੋਕਾਂ ਵੱਲੋਂ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਚੱਲ ਰਹੇ ਨੇ। ਟਿੱਕੀਆਂ ਦੇ ਵੀ ਲੰਗਰ ਚੱਲ ਰਹੇ ਨੇ, ਪ੍ਰਸ਼ਾਦਿਆਂ ਦੇ ਲੰਗਰ ਚੱਲ ਰਹੇ ਨੇ, ਰਸ ਵਾਲੀ ਖੀਰਾਂ ਦੇ ਲੰਗਰ ਚੱਲ ਰਹੇ ਨੇ, ਦੁੱਧ ਦੇ ਲੰਗਰ ਚੱਲ ਰਹੇ ਨੇ, ਕੜਾਹ ਪ੍ਰਸ਼ਾਦ ਦੇ ਲੰਗਰ ਚੱਲ ਰਹੇ ਨੇ, ਦੇਗਾਂ ਦੇ ਲੰਗਰ ਚੱਲ ਰਹੇ ਨੇ। ਤੇ ਜਿਵੇਂ ਪ੍ਰਸ਼ਾਸਨ ਨੇ ਪਹਿਲਾਂ ਵੀ ਬੇਨਤੀ ਕੀਤੀ ਸੀ ਤੇ ਇਲਾਕੇ ਦੇ ਸੂਝਵਾਨ ਬੁੱਧੀਜੀਵੀਆਂ ਨੇ ਵੀ ਬੇਨਤੀ ਕੀਤੀ ਸੀ ਸਾਡੇ ਨੌਜਵਾਨ ਵੀਰਾਂ ਨੂੰ ਕਿ ਉਹ ਵੀਰ ਆਪਣੇ ਪਰਿਵਾਰਾਂ ਦੇ ਨਾਲ ਆਉਣ, ਇਸ ਮੇਲੇ ਨੂੰ ਜਿਹੜਾ ਜੋੜ ਮੇਲੇ ਨੂੰ ਜੋੜ ਮੇਲਾ ਹੀ ਸਮਝਿਆ ਜਾਵੇ, ਇਹਨੂੰ ਮੇਲੇ ਦਾ ਰੂਪ ਨਾ ਦਿੱਤਾ ਜਾਵੇ। ਤੇ ਇਸ ਚੀਜ਼ ਦੀ ਵੀ ਬੜੀ ਪ੍ਰਸ਼ੰਸਾ ਕਰਦੇ ਹਾਂ ਕਿ ਉਹਨਾਂ ਨੌਜਵਾਨਾਂ ਵੀਰਾਂ ਨੇ, ਉਹਨਾਂ ਪਰਿਵਾਰਾਂ ਨੇ, ਉਹਨਾਂ ਮਾਪਿਆਂ ਨੇ ਇਸ ਜਿਹੜੀਆਂ ਬੇਨਤੀਆਂ ਨੂੰ ਮੰਨਿਆ ਤੇ ਬੜੇ ਸ਼ਾਂਤੀ ਦੇ ਨਾਲ ਜਿਹੜੇ ਆ ਵੀਰ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆ ਰਹੇ ਆ। ਤੇ ਸਭ ਤੋਂ ਵੱਡੀ ਗੱਲ ਆ ਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰ ਰਿਹਾ। ਤੇ ਜਿਹੜੇ ਸਾਡੇ ਟਰੈਕਟਰਾਂ ਦੇ ਵੀਰ ਆਉਂਦੇ ਸੀਗੇ, ਅੱਜ ਉਹ ਬੜੇ ਸ਼ਾਂਤੀਪੂਰਵਕ ਆ ਰਹੇ ਨੇ, ਸ਼ਬਦਾਂ ਦੇ ਨਾਲ ਆ ਰਹੇ ਨੇ। ਤੇ ਲਗਭਗ ਜਿਹੜੇ ਸਾਡੇ ਦਰਬਾਰ ਸਾਹਿਬ ਤੋਂ ਸੰਗ ਦੀ ਜਿਹੜੀ ਆਰੰਭਤਾ ਹੋ ਗਈ ਹੈ, ਸੰਗ ਨੇ ਇੱਥੋਂ ਚਾਲੇ ਪਾ ਲਏ ਨੇ ਤੇ ਅੱਜ ਸ਼ਾਮ ਨੂੰ ਜਿਹੜਾ ਪਿੰਡ ਕੋਟਲੀ ਟਾਂਡੇ ਦੇ ਨਜ਼ਦੀਕ ਉੱਥੇ ਰੈਸਟ ਕਰਕੇ ਤਾਂ ਅਗਲੇ ਦਿਨ ਫਿਰ ਸਵੇਰੇ ਚਾਲੇ ਪਾਏ ਜਾਣਗੇ। 4 ਦਿਨਾਂ ਦੇ ਵਿੱਚ ਡੇਰਾ ਬਾਬਾ ਨਾਨਕ ਜੀ ਦੇ ਦਰਬਾਰ ਦੇ ਉੱਪਰ ਸਾਰੀਆਂ ਸੰਗਤਾਂ ਨੇ ਉੱਥੇ ਪਹੁੰਚ ਜਾਣਾ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।